ਪਹਿਲੀ ਵਿਸ਼ਵ ਕੱਪ ਟਰਾਫੀ ਜਿੱਤਣ ਦਾ ਸੁਪਨਾ ਲੈ ਕੇ ਮੈਦਾਨ ਵਿੱਚ ਉਤਰੀ ਹਰਮਨਪ੍ਰੀਤ ਕੌਰ ਦੀ ਅਗਵਾਈ ਵਾਲੀ ਭਾਰਤੀ ਟੀਮ ਨੇ ਐਤਵਾਰ ਨੂੰ ਦੱਖਣੀ ਅਫਰੀਕਾ ਖਿਲਾਫ ਮਹਿਲਾ ਵਿਸ਼ਵ ਕੱਪ ਫਾਈਨਲ ਦੇ ਇਤਿਹਾਸ ਵਿੱਚ ਦੂਜਾ ਸਭ ਤੋਂ ਵੱਡਾ ਸਕੋਰ ਖੜ੍ਹਾ ਕਰ ਦਿੱਤਾ ਹੈ। ਓਪਨਰ ਸ਼ੇਫਾਲੀ ਤੇ ਆਲ-ਰਾਊਂਡਰ ਦੀਪਤੀ ਸ਼ਰਮਾ ਦੇ ਅਰਧ ਸੈਂਕੜਿਆਂ ਨਾਲ ਭਾਰਤ ਨੇ ਸੱਤ ਵਿਕਟਾਂ ਤੇ ਦੋ ਸੌ ਅਠਾਨਵੇਂ ਦੌੜਾਂ ਬਣਾਈਆਂ। ਇੰਡੀਅਨ ਵੂਮਨ ਕ੍ਰਿਕਟ ਟੀਮ ਦੀ ਪਲੇਅਰ ਅਮਨਜੋਤ ਕੌਰ ਦੇ ਘਰ World Cup ਜਿੱਤਣ ਉਪਰੰਤ ਘਰ ਵਿੱਚ ਤਿਉਹਾਰ ਵਰਗਾ ਮਾਹੌਲ ਬਣਿਆ ਹੋਇਆ ਹੈ। ਪਰਿਵਾਰਕ ਮੈਂਬਰਾਂ ਵਿੱਚ ਜਿੱਥੇ ਖੁਸ਼ੀ ਦੀ ਲਹਿਰ ਹੈ, ਉੱਥੇ ਹੀ ਅਮਨਜੋਤ ਕੌਰ ਦੇ ਆਉਣ ਦਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਦੋਂ World Cup ਜਿੱਤਣ ਉਪਰੰਤ ਅਮਨਜੋਤ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਭਾਵੁਕ ਹੋ ਗਈ ਅਤੇ ਕਿਹਾ ਕਿ ਕੱਲ੍ਹ ਗੱਲ ਕਰਾਂਗੇ। ਇਸ ਮੌਕੇ ਜਦੋਂ ਅਮਨਜੋਤ ਕੌਰ ਦੇ ਦਾਦਾ-ਦਾਦੀ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਦੱਸਿਆ ਕਿ
ਬਹੁਤ ਅੱਛਾ ਲੱਗਿਆ ਸਾਨੂੰ, ਬਹੁਤ ਅੱਛਾ ਲੱਗਿਆ। ਦੋ ਵਜੇ ਤੱਕ ਅਸੀਂ ਦੇਖਦੇ ਰਹੇ ਮੈਚ, ਉਹਦੇ ਬਾਅਦ ਪਟਾਕੇ ਚਲਾਏ। ਹਾਂ।
ਤੇ ਤੁਹਾਡੀ ਮੈਚ ਤੋਂ ਪਹਿਲਾਂ ਕੋਈ ਗੱਲ ਹੋਈ ਸੀ ਜਾਂ ਮੈਚ ਤੋਂ ਬਾਅਦ ਹੁਣ ਕੋਈ ਗੱਲ ਹੋਈ? ਕਿਸ ਤਰੀਕੇ ਦੀ ਫੀਲਿੰਗਸ ਉਹਨਾਂ ਨੇ ਸ਼ੇਅਰ ਕੀਤੀ ਤੁਹਾਡੇ ਨਾਲ?
ਨਹੀਂ, ਉਹ ਪਹਿਲਾਂ ਚਲੀ ਗਈ ਉਹ।
ਤੇ ਹੁਣ ਜਦੋਂ ਅਮਨਜੋਤ ਕੌਰ ਨੇ ਵਾਪਸ ਆਉਣਾ ਤੇ ਕਿਸ ਤਰੀਕੇ ਦੀ ਤਿਆਰੀਆਂ ਨੇ, ਕਿਵੇਂ ਉਹਦਾ ਸਵਾਗਤ ਕੀਤਾ ਜਾਏਗਾ?
ਜਾਂ ਬਾਜਾ ਲੈ ਕੇ ਆਵਾਂਗੇ, ਢੋਲ ਵਜਾ ਬਾਜਾ ਲੈ ਕੇ ਆਵਾਂਗੇ।
ਠੀਕ। ਤੇ ਅਮਨਜੋਤ ਕੌਰ ਨੇ ਕਦੋਂ ਤੋਂ ਕ੍ਰਿਕਟ ਖੇਡਣਾ ਸ਼ੁਰੂ ਕੀਤਾ ਸੀ? ਕਿਹਨੂੰ ਆਪਣਾ ਮੈਂਟਰ ਸਮਝਦੇ ਨੇ?
ਹਾਂ, ਬਹੁਤ ਛੋਟੀ ਹੁੰਦੀ ਸੀ ਆ, ਸਕੂਲ 'ਚ ਖੇਡਦੀ ਹੁੰਦੀ ਆ, ਹਾਕੀ ਵੀ ਖੇਡਦੀ ਹੈ ਅਤੇ ਬਾਲ ਵੀ ਖੇਡਦੀ ਹੈ। ਫਿਰ ਇਹਨੂੰ ਪਸੰਦ ਆ ਗਿਆ ਵਾ ਖੇਡ ਖੇਡਣ ਦਾ।
ਹੁਣ ਆਪਾਂ ਕਿਸ ਤਰੀਕੇ ਨਾਲ ਫੀਲ ਕਰ ਰਹੇ ਹਾਂ, ਜਿਵੇਂ ਕਿ ਇੰਡੀਆ ਦਾ ਨਾਮ ਰੋਸ਼ਨ ਕੀਤਾ ਆਪਣੀ ਕੁੜੀ ਨੇ?
ਹਾਂ, ਸਾਨੂੰ ਬਹੁਤ ਚੰਗਾ ਲੱਗਿਆ, ਇਹ ਕੋਈ ਗੱਲ ਨਹੀਂ, ਪਰਮਾਤਮਾ ਦੀ ਮਿਹਰ ਆ।
ਮੈਮ, ਕੀ ਨਾਮ ਤੁਹਾਡਾ?
ਹਾਂਜੀ।
ਕੀ ਨਾਮ?
ਮੇਰਾ ਚਰਨਜੀਤ।
ਕੀ ਕਹਿਣਾ ਚਾਹੁੰਦੇ ਆ ਜਿਸ ਤਰ੍ਹਾਂ
ਮੈਂ ਕਹਿੰਦੀ ਸਾਨੂੰ ਬਹੁਤ ਖੁਸ਼ੀ ਹੈ ਵੀ ਇਹ ਜਿੱਤ ਕੇ ਆ ਗਏ, ਇੰਡੀਆ ਜਿੱਤ ਗਈ, ਬਹੁਤ ਖੁਸ਼ੀ ਹੈ। World Cup ਵੀ ਜਿੱਤ ਗਏ, ਪੱਚੀ ਸਾਲ ਬਾਅਦ World Cup ਆਇਆ ਹੁਣ।
ਕਦੀ ਕਿਤਨੀ ਖੁਸ਼ੀ ਹੋਈ ਹੈ?
ਮੈਂ ਕਿਹਾ ਬਹੁਤ ਖੁਸ਼ੀ ਹੈ, ਹਮ तो ਰਾਤ को यहाँ पर ਪਟਾਕੇ ਚਲਾਏ, ਬਹੁਤ ਖੁਸ਼ੀ, ਡਾਂਸ ਭੰਗੜੇ ਪਾਏ ਇੱਥੇ, ਬਹੁਤ ਖੁਸ਼ੀ ਹੈ।
ਸ਼ੁਰੂ ਤੋਂ ਕਿਸ ਤਰ੍ਹਾਂ ਦੇ ਨੇਚਰ ਰਹੇ?
ਇਹਦੀ ਬਹੁਤ ਅੱਛੀ ਨੇਚਰ ਹੈ।
ਮੌਕੇ ਭਾਵੁਕ ਹੁੰਦੇ ਅਮਨਜੋਤ ਕੌਰ ਦੇ ਮਾਤਾ-ਪਿਤਾ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਬਹੁਤ ਅੱਛਾ ਲੱਗ ਰਿਹਾ ਹੈ ਜੀ। ਮੈਂ ਜਿਸ ਤਰ੍ਹਾਂ ਇਹਨੇ ਅੱਗੋਂ ਅੱਗੇ ਵਧਣ ਦੀ ਕੋਸ਼ਿਸ਼ ਨੂੰ ਅੱਗੇ ਕਾਮਯਾਬ ਕੀਤਾ ਹੈ ਅਤੇ ਇੱਦਾਂ ਭਾਰਤ ਦੀ ਔਰ ਹਰੇਕ ਲੜਕੀ ਇੱਦਾਂ ਕਰੇ, ਅੱਗੇ ਵਧੇਗੀ ਔਰ ਉਹਦੇ ਮਾਂ ਬਾਪ ਉਹਨੂੰ ਸਪੋਰਟ ਕਰਨਗੇ, ਕਿਉਂਕਿ ਅਮਨਜੋਤ ਕੌਰ ਨੇ ਅੱਗੇ ਕੋਸ਼ਿਸ਼ ਕੀਤੀ।
ਤੇ ਮੈਡਮ, ਅਮਨਜੋਤ ਕੌਰ ਦੀ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਕ੍ਰਿਕਟ ਵਿੱਚ, ਕਿਸ ਤਰੀਕੇ ਨਾਲ ਰੁਝਾਨ ਬਣਿਆ?
ਇਹ ਗਰਾਊਂਡ ਦੇ ਵਿੱਚ ਖੇਡਦੀ ਹੁੰਦੀ ਸੀ, ਪੰਜ ਛੇ ਸਾਲ ਦੀ ਸੀਗੀ ਇਹ, ਅਤੇ ਉਹਦੇ ਵਿੱਚ ਲੜਕਿਆਂ ਦੇ ਵਿੱਚ ਇਕੱਲੀ ਲੜਕੀ ਦਾ ਖੇਡਣਾ, ਇਹਨੇ ਕਦੇ ਡਰੇ ਨਹੀਂ। ਦਾਦੀ ਨੇ ਚੇਅਰ ਡਾਹ ਕੇ ਬਹਿ ਜਾਣਾ ਵੀ ਦੇਖਣਾ ਅਤੇ ਕੱਚ ਵੀ ਕੁਛ ਵੀ ਬਥੇਰੇ ਤੋੜੇ ਨੇ ਲੋਕਾਂ ਨੇ, ਤਾਂ ਫਿਰ ਪਰ ਵੀ ਪਰ ਦਾਦੀ ਲੜ ਪੈਂਦੀ ਸੀਗੀ ਇਹਨਾਂ ਲਈ ਕਿ ਵੀ ਨਹੀਂ, ਮੇਰੀ ਪੋਤੀ ਨੂੰ ਕੁਛ ਨਹੀਂ ਕਹਿਣਾ।
ਤੇ ਜਿਵੇਂ ਉਹਨਾਂ ਨੇ World Cup ਜਿੱਤਿਆ ਤੇ ਉਸ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਹੋਈ ਹੈ, ਕਿਸ ਤਰੀਕੇ ਦੇ ਫੀਲਿੰਗਸ ਆਈਆਂ ਸੀ?
ਹਾਂਜੀ, ਇਮੋਸ਼ਨਲ ਹੋ ਗਈ ਸੀਗੀ, ਤੋ ਫਿਰ ਜ਼ਿਆਦਾ ਗੱਲ ਨਹੀਂ ਹੋ ਪਾਈ, ਤੋ ਫਿਰ ਅਸੀਂ ਕੀਤੀ ਨਹੀਂ ਵੀ ਇਮੋਸ਼ਨ ਹੋ ਗਈ ਹੈ। ਫਿਰ ਉਹਦੇ ਬਾਅਦ ਹੁਣ ਘਰ ਹੈਗੀ ਤਾਂ ਫਿਰ।
ਇਹਨਾਂ ਨੇ ਕ੍ਰਿਕਟ ਦੀ ਕੋਚਿੰਗ ਮਤਲਬ ਕਿੱਥੋਂ ਦੀ ਸ਼ੁਰੂਆਤ?
ਨਾ ਨਾਗੇਸ਼ ਸਰ ਤੋਂ ਹੋਈ ਸੀ ਅਤੇ ਉਹਨਾਂ ਦਾ ਬੜਾ ਯੋਗਦਾਨ ਹੈ ਇਹਨਾਂ ਦੇ ਕੋਚਿੰਗ।
ਸਟੱਡੀਜ਼ ਕਿੰਨੀ ਕੁ ਕਿੱਥੋਂ ਤੱਕ ਕੀਤੀ ਹੈ?
ਸਟੱਡੀ ਇਹਨਾਂ ਨੇ ਬੀ ਐਮ ਏ ਕੀਤੀ ਹੋਈ ਹੈ ਅਤੇ ਸਟੱਡੀ ਦੇ ਨਾਲ ਨਾਲ ਇਹਨੂੰ ਘਰ ਦੇ ਕੰਮ 'ਚ ਵੀ ਇੰਟਰਸਟ, ਕ੍ਰਿਕਟ 'ਚ ਵੀ ਹੈ, ਸਾਰੇ ਆਲਰਾਊਂਡਰ ਹੈ ਘਰ 'ਚ।
ਤੇ ਹੁਣ ਆਪਾਂ ਨੂੰ ਕਿਸ ਤਰੀਕੇ ਦਾ ਮਤਲਬ ਇਹਦਾ ਕਦੋਂ ਉਹਨੇ ਆਉਣਾ ਤੇ ਕਦੋਂ ਕਿਸ ਤਰੀਕੇ ਨਾਲ ਆਪਾਂ ਸਵਾਗਤ ਕਰਾਂਗੇ?
ਹਾਂਜੀ, ਜਦੋਂ ਆਏਗੀ ਜੀ ਇਹਨਾਂ ਨੂੰ ਮਾਲਾ ਮਾਲਾ ਪਹਿਨਾਵਾਂਗੇ ਔਰ ਮਿਠਾਈ ਤੇ ਖਾਂਦੀ ਨਹੀਂ ਹੈ, ਇਹਦੇ ਫੇਵਰੇਟ ਰਾਜਮਾਂਹ ਚਾਵਲ ਜ਼ਰੂਰ ਬਣਾਵਾਂਗੇ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਕੋਲ ਤਾਂ ਸ਼ਬਦ ਨਹੀਂ ਹੈਗੇ ਦੱਸਣ ਨੂੰ ਜੀ ਵੀ ਕਿਆ ਕੀ ਕਿਆ ਕਹਿਣਾ। ਇਮੋਸ਼ਨਲ ਇਮੋਸ਼ਨਲ ਟਾਈਮ ਬਹੁਤ ਹੈਗਾ ਜੀ। ਪਰ
ਸਰ, ਮੈਚ ਖੇਡਣ ਤੋਂ ਪਹਿਲਾਂ ਤੇ ਮੈਚ ਖੇਡਣ ਤੋਂ ਬਾਅਦ ਕਿਸ ਤਰੀਕੇ ਦੇ ਫੀਲਿੰਗ ਸਾਡੇ ਨਾਲ ਸ਼ੇਅਰ ਕੀਤੀਆਂ ਗਈਆਂ ਅਮਨਜੋਤ ਕੌਰ ਵੱਲੋਂ?
ਮੈਚ ਖੇਲਣ ਤੋਂ ਪਹਿਲਾਂ ਤਾਂ ਜੀ ਸਾਹ ਰੁਕੇ ਹੋਏ ਸੀਗੇ ਜੀ। ਮੈਚ ਹੋਣ ਤੋਂ ਮੈਚ ਹੋਣ ਤੋਂ ਬਾਅਦ ਥੋੜ੍ਹਾ ਰਿਲੈਕਸ ਫੀਲ ਕਰ ਰਹੇ ਹਾਂ ਵੀ ਹੁਣ ਤਾਂ World Cup ਆਪਣਾ ਹੈ, ਹੁਣ ਕਿਸੇ ਨੇ ਲੈ ਕੇ ਨਹੀਂ ਜਾਣਾ ਜੀ। ਪਹਿਲਾਂ ਤਾਂ ਇਹ ਹੈ ਵੀ ਕਿਤੇ ਜਦ ਤੱਕ ਉਹ ਗੇਮ 'ਚ ਜਿੱਤਦੇ ਨਹੀਂ ਆਈ ਤਦ ਤੱਕ ਗੱਲ ਨਹੀਂ ਬਣਦੀ ਜੀ।
ਸਰ, ਜੇਕਰ ਗੱਲ ਕੀਤੀ ਜਾ ਕੀਤੀ ਜਾਵੇ ਨਾ, ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਕ੍ਰਿਕਟ ਨੂੰ ਲੈ ਕੇ?
ਕ੍ਰਿਕਟ ਨੂੰ ਇਹਨੇ ਕਹਿ ਲਓ ਜੀ ਗੋਡ ਗਿਫਟ ਸੀ, ਇਹਨੂੰ ਸ਼ੁਰੂ ਤੋਂ ਸ਼ੌਂਕ ਕ੍ਰਿਕਟ ਦਾ ਹੀ ਸੀਗਾ ਜੀ। ਗੇਮ ਸਾਰੀ ਜਿਹੜੀ ਮਰਜ਼ੀ ਲੈ ਜਾਓ, ਸਭ ਖੇਡ ਲੈਂਦੇ ਸਕੂਲ ਦੇ ਵਿੱਚ ਜੀ। ਪਰ ਇਹਨੇ ਮੁੰਡਿਆਂ ਨੂੰ ਇੱਥੇ ਦੇਖ ਕੇ ਇਹਦਾ ਜੀ ਵੀ ਮੈਂ ਕ੍ਰਿਕਟ ਖੇਡਣੀ ਹੈ। ਇਹ ਖੇਡਦੀ ਗੇਮ ਹੀ ਕ੍ਰਿਕਟ ਮੁੰਡਿਆਂ ਨਾਲ ਖੇਡਦੀ ਸੀ ਸ਼ੁਰੂ ਤੋਂ।
ਤੇ ਕੋਈ ਫੀਲਿੰਗਸ ਵਗੈਰਾ ਸ਼ੇਅਰ ਕੀਤੀਆਂ ਕਿ ਜਿਵੇਂ World Cup ਜਿੱਤਿਆ ਉਸ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਉਹਨਾਂ ਨੇ ਤੁਹਾਡੇ ਨਾਲ ਫੀਲਿੰਗਸ ਸ਼ੇਅਰ ਕੀਤੀਆਂ ਹੋਣਗੀਆਂ ਫੋਨ ਤੇ?
ਨਹੀਂ, ਉਸਨੇ ਫੋਨ 'ਤੇ ਗੱਲ ਕੀਤੀ, ਇਮੋਸ਼ਨਲ ਸੀਗੀ ਜੀ। ਫਿਰ ਮੈਂ ਬੈ ਵਧਾਈਆਂ ਦੇ ਦਿੱਤੀਆਂ। ਮੈਂ ਕਿਹਾ ਚਲੋ ਆਪਾਂ ਕੱਲ੍ਹ ਗੱਲ ਕਰਾਂਗੇ। ਠੀਕ ਹੈ ਪਾਪਾ, ਕੱਲ੍ਹ। ਉਹ ਬਿਜ਼ੀ ਸੀਗੀ ਥੋੜ੍ਹੀ।
ਤੇ ਹੁਣ ਕਦੋਂ ਵਾਪਸ ਆਉਣਗੇ ਤੇ ਕਿਸ ਤਰੀਕੇ ਦੀ ਤਿਆਰੀਆਂ ਨੇ?
ਸੱਤ ਅੱਠ ਸੱਤ ਅੱਠ ਦਿਨ ਕਹਿੰਦੇ ਹੀ ਲੱਗ ਜਾਣਗੇ, ਉਸ ਤੋਂ ਬਾਅਦ ਆਵਾਂਗੇ, ਫਿਰ ਧੂਮ ਧੜੱਕੇ ਨਾਲ ਲੈ ਕੇ ਆਵਾਂਗੇ ਏਅਰਪੋਰਟ ਤੋਂ ਜੀ ਪੂਰਾ।
ਆਪਣੀ ਭੈਣ ਤੇ ਮਾਣ ਕਰਦੇ ਹੋਏ ਭੈਣ ਕਮਲਜੋਤ ਕੌਰ ਨੇ ਕਿਹਾ ਕਿ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕਮਲਜੋਤ ਕੌਰ ਹੈ।
ਜਿਵੇਂ ਤੁਹਾਡੀ ਸਿਸਟਰ ਨੇ ਜਿਵੇਂ ਕੱਲ ਇੰਡੀਆ ਦਾ ਨਾਮ ਰੋਸ਼ਨ ਕੀਤਾ, ਉਹਨੂੰ ਆਪਾਂ ਕਿਸ ਤਰੀਕੇ ਨਾਲ ਦੇਖਦੇ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਮਤਲਬ ਇਸ ਟਾਈਮ ਵੀ ਇੱਦਾਂ ਕਿ ਹੌਲੀ ਹੌਲੀ ਡਾਈਜੈਸਟ ਹੋ ਰਹੀ, ਸਾਨੂੰ ਹਾਲੇ ਬਿਲੀਵ ਹੀ ਨਹੀਂ ਕਿ ਇੱਥੇ ਮੈਚ ਖਤਮ ਵੀ ਹੋ ਚੁੱਕਿਆ, World Cup ਖਤਮ ਵੀ ਹੋ ਚੁੱਕਿਆ ਅਤੇ ਟਰੋਫੀ ਇੰਡੀਆ ਆ ਚੁੱਕੀ ਹੈ। ਬਿਲੀਵ ਹੀ ਨਹੀਂ ਕਰ ਪਾ ਰਹੇ ਅਤੇ ਇੰਨੇ ਇਮੋਸ਼ਨਸ ਇਕੱਠੇ ਹੋ ਰੱਖੇ ਨੇ ਕਿ ਸਾਰੇ ਇਮੋਸ਼ਨਲ ਹੋ ਰੱਖੇ ਵਿੱਚ।
ਉਸ ਦੇ ਦੌਰਾਨ ਜਾਂ ਹੁਣ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਨਾ ਤੁਹਾਡੀ ਅਮਨਜੋਤ ਕੌਰ ਨਾਲ?
ਹਾਂਜੀ, ਸਾਡੀ ਗੱਲਬਾਤ ਉਹਨਾਂ ਨਾਲ ਮੈਚ ਤੋਂ ਪਹਿਲਾਂ ਵੀ ਹੋਈ ਸੀਗੀ ਅਤੇ ਮੈਚ ਤੋਂ ਬਾਅਦ ਵੀ ਹੋਈ ਅਤੇ ਉਹ ਵੀ ਕਾਫੀ ਇਮੋਸ਼ਨਲ ਹੋ ਰੱਖੇ ਸੀ। ਮੈਚ ਤੋਂ ਪਹਿਲਾਂ ਤਾਂ ਸਿਰਫ ਹੌਸਲਾ ਦੇ ਰਹੀ ਸੀ ਕਿ ਆਪਾਂ ਜਿੱਤ ਜਾਂਗੇ, ਅਸੀਂ ਹੈਗੇ ਹਾਂ, ਦੇਖ ਲੂਗੀ ਸਾਡੀ ਟੀਮ।
ਤੇ ਹੁਣ ਜਿੱਤਣ ਤੋਂ ਬਾਅਦ ਕਿਸ ਤਰੀਕੇ ਦੇ ਐਕਸਪ੍ਰੈਸ਼ਨ ਉਹਨਾਂ ਨੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਂ ਫੀਲਿੰਗਸ ਕਿਸ ਤਰੀਕੇ ਦੀ ਸ਼ੇਅਰ ਕੀਤੀਆਂ?
ਮੈਚ ਤੋਂ ਬਾਅਦ ਮਤਲਬ ਉਹ ਵੀ ਕਾਫੀ ਇਮੋਸ਼ਨਲ ਹੋ ਰੱਖੀ ਹੈ, ਅਸੀਂ ਸਾਰੇ ਇਮੋਸ਼ਨਲ, ਅਸੀਂ ਦੇਖ ਰਹੇ ਸੀ ਕਿ ਕਿੱਦਾਂ ਸਾਡਾ ਸੁਪਨਾ ਸੱਚ ਹੁੰਦਾ ਦੇਖ ਰਹੇ ਆਪਾਂ, ਸਾਰੀ ਜਰਨੀ ਦਿੱਤੀ ਹੈ ਆਪਾਂ ਇਕੱਠੇ।
ਤੇ ਹੁਣ ਤੁਹਾਡੀ ਵੀ ਕੋਈ ਆਸ ਮਤਲਬ ਅੱਗੇ ਤੁਸੀਂ ਕ੍ਰਿਕਟ ਵਿੱਚ ਜਾਣਾ ਚਾਹੋਗੇ ਜਾਂ ਕਿਵੇਂ?
ਮੈਂ ਤਾਂ ਹਾਲੇ ਮਤਲਬ ਸਟੱਡੀਜ਼ ਹੀ ਕੰਟੀਨਿਊ ਕਰ ਰਹੀ ਹਾਂ, ਮਤਲਬ ਅਤੇ ਮੇਰੀ ਜੋਬ ਲੱਗੀ ਹੋਈ ਹੈ ਇਸ ਟਾਈਮ 'ਤੇ, ਅਤੇ ਮੈਨੂੰ ਮੌਕਾ ਜ਼ਰੂਰ ਮਿਲੇ, ਮੈਂ ਕ੍ਰਿਕਟ ਤਾਂ ਅਮਨ ਦੇ ਨਾਲ ਤਾਂ ਜ਼ਰੂਰ।
ਕਿੰਨੇ ਕੁ ਸਾਲ ਦੀ ਸੀ ਅਮਨ ਜਦ ਖੇਡਣ ਲੱਗੀ?
ਮਤਲਬ ਅਮਨ ਸਟਾਰਟਿੰਗ ਤੋਂ ਹੀ ਮਤਲਬ ਕਾਫੀ ਇਕੱਠੇ ਗੇਮਸ ਖੇਡੀ ਹੈ, ਫੁੱਟਬਾਲ ਖੇਡਦੀ ਰਹੀ ਹੈ, ਹਾਕੀ, ਵਾਲੀਬਾਲ, ਹੈਂਡਬਾਲ ਸਾਰੇ ਖੇਡਦੀ ਰਹੀ ਹੈ। ਅਤੇ ਉਹਨੇ ਫਿਰ I guess ਪੰਦਰਾਂ ਜਾਂ ਚੌਦਾਂ ਸਾਲਾਂ ਵਿੱਚ ਆ ਕੇ ਉਹਨੇ ਮਤਲਬ ਪੱਕਾ ਹੀ ਟ੍ਰੇਨਿੰਗ ਲੈਣੀ ਸ਼ੁਰੂ ਕਰ ਦਿੱਤੀ, ਅਕੈਡਮੀ ਜਾਣਾ ਸ਼ੁਰੂ ਕਰਤਾ ਸੀਗਾ ਕ੍ਰਿਕਟ ਦੇ ਲਈ।
ਤੇ ਹੁਣ ਉਹਦੇ welcome ਦੀ ਕੀ ਤਿਆਰੀ ਚੱਲ ਰਹੀ ਹੈ?
ਪੰਜਾਬੀ ਹੋਵੇ, ਪੰਜਾਬੀ ਸਟਾਈਲ welcome ਹੋਊਗਾ ਪੂਰਾ, ਢੋਲ, ਭੰਗੜਾ, ਗਾਣੇ ਗੂਣੇ ਸਭ ਆਉਣਗੇ, ਪਟਾਕੇ।
ਉਹ ਕਦੋਂ ਆ ਰਹੀ ਹੈ?
ਅਤੇ ਹਾਲੇ ਹਫ਼ਤੇ ਤੱਕ ਹੀ ਆਏਗੀ, ਜਿੰਨਾ ਸਾਨੂੰ ਪਤਾ ਹੈਗਾ ਕਿ ਹਫ਼ਤੇ ਸੱਤ ਅੱਠ ਦਿਨ ਤੱਕ ਹੀ ਆਏਗੀ ਉਹ।
ਮੋਹਾਲੀ ਤੋਂ ਰਣਜੀਤ ਸਿੰਘ ਰਾਣਾ ਦੀ ਰਿਪੋਰਟ, Punjabi Jagran.